ਕਹੇ ਨੇ, ਉਹਨਾਂ ਬਾਣੀ ਤੋਂ ਪਰੇ ਨਹੀਂ ਜਾ ਕੇ ਕਿਹਾ। ਜੋ ਕੁਝ ਕਿਹਾ ਹੈ, ਗੁਰੂ ਦਾ ਆਸਰਾ ਲੈ ਕੇ ਗੁਰੂ ਨਾਲ ਜੋੜਨ ਵਾਸਤੇ ਕਿਹਾ ਹੈ। ਕਹਿੰਦੇ ਜਦੋਂ ਦਾ ਮਨ ਗੁਰੂ ਨਾਲ ਲੀਨ ਹੋ ਗਿਆ ਨਾ, ਜਿਹਦਾ ਮੁੱਲ ਅੱਧੀ ਕੌਡੀ ਨਹੀਂ ਸੀ, ਕਹਿੰਦੇ ਹੋਇਓ ਲਾਖੀਣਾ, ਉਹ ਲੱਖਾਂ ਵਾਲਾ ਹੋ ਗਿਆ। ਲੱਖਾਂ ਵਾਲਾ। ਵੱਡੇ ਵੱਡੇ ਰਾਜੇ ਆਉਂਦੇ ਨੇ, ਚਰਨ ਪਕੜਦੇ, ਉਹਦੇ ਦੀਦਾਰ ਲਈ ਕਤਾਰਾਂ ਬੰਨ੍ਹ ਬੰਨ੍ਹ ਕੇ ਖਲੋਂਦੇ ਉਸੇ ਨਾਮਦੇਵ ਦੇ, ਜਿਹਨੂੰ ਕੋਈ ਲਾਗੇ ਗੁਆਂਢ ਵਿੱਚ ਤੀਜਾ ਘਰ ਨਹੀਂ ਸੀ ਜਾਣਦਾ। ਹੁਣ ਉਹਦੇ ਦਰਸ਼ਨਾਂ ਲਈ ਕਤਾਰਾਂ ਲੱਗਦੀਆਂ ਨੇ। ਔਰ ਕਹਿਣ ਲੱਗੇ, ਬੁਨਣਾ ਤਨਣਾ ਤਿਆਗ ਕੇ। ਭਗਤ ਕਬੀਰ ਜੀ ਦਾ ਪਿਤਾ ਪੁਰਖੀ ਧੰਦਾ ਪਤਾ ਕੀ ਸੀ? ਤਾਣੀ ਬੁਣਨੀ, ਖੱਡੀਆਂ ਲਾ ਕੇ ਤਾਣੀ ਬੁਣਨੀ, ਤਾਣੀ ਦਾ ਕੰਮ ਕਰਦੇ ਸਨ, ਆਪਦੀ ਕਿਰਤ ਕਰਦੇ ਸਨ, ਭੋਜਨ ਉਹਦੇ ਤੋਂ ਛਕਦੇ ਸਨ, ਨਾਲ ਬੰਦਗੀ ਕਰਦੇ ਸਨ। ਕਹਿੰਦੇ ਤਨਣਾ ਬੁਣਨਾ ਤਿਆਗ ਕੇ, ਉਹਨੂੰ ਛੱਡ ਕੇ, ਇਹ ਨਹੀਂ ਕਿ ਬਾਹਰੀ ਕਿਰਤ ਛੱਡ ਦਿੱਤੀ, ਇਹਦਾ ਮਤਲਬ ਅਰਥ ਇਹ ਨਾ ਸਮਝ ਲਿਆ ਜੇ, ਇਹਦਾ ਮਤਲਬ ਉਹਦੀ ਪਕੜ ਛੱਡ ਕੇ। ਪਕੜ ਕੀ? ਗੁਜ਼ਾਰਾ ਚੱਲੀ ਜਾਂਦਾ ਹੈ ਸਰੀਰਕ ਤੌਰ ਤੇ। ਇਹ ਨਹੀਂ ਕਿ ਮੈਂ ਪੰਜ ਖੱਡੀਆਂ ਹੋਰ ਲਾਵਾਂ, ਪੰਜਾਂ ਤੇ ਬੰਦੇ ਹੋਰ ਮੁਕੱਰਰ ਕਰ ਦਿਆਂ, ਪੰਜਾਂ ਤੋਂ 10 ਬਣਾਵਾਂ, 10ਾਂ ਤੋਂ 15 ਬਣਾਵਾਂ, 15 ਤੋਂ 20 ਬਣਾਵਾਂ, ਇਹ ਤਾਂ ਅੱਗੇ ਵੱਧਦੀ ਜਾਂਦੀ ਹੈ। ਤ੍ਰਿਸ਼ਨਾ ਵਿਰਲੇ ਹੀ ਕੀ ਬੂਝੀ ਹੈ, ਕੋਟ ਜੋਰੇ ਲੱਖ ਕਰੋਰੇ ਮਨ ਨਾ ਹੂਰੈ, ਪਰਹਿ ਪਰਹਿ ਕੋ ਲੂਝੀ ਹੈ, ਹੋਰ ਹੋਰ ਮੰਗਦੀ ਹੈ। ਇਹ ਨਹੀਂ, ਉਸ ਪਕੜ ਨੂੰ ਤਿਆਗਿਆ। ਤੇ ਜਿੰਨਾ ਰੋਜ਼ ਦਾ ਕਾਰੋਬਾਰ ਕਰਦੇ ਨਾ, ਇਹ ਨਹੀਂ ਕਿ ਮੈਂ ਚਾਰ ਦੋੜੇ ਲਾਹੁਣੇ ਆ ਤੇ ਸਾਧੂ ਆਏ ਤੇ ਉਹ ਬੈਠੇ ਰਹਿਣ, ਨਹੀਂ, ਉਹਦੀ ਤਾਣੀ ਬੁਣਨ ਵਾਲੀ ਅੰਦਰਲੀ ਪਕੜ ਤਿਆਗੀ ਏ, ਕੰਮ ਨਹੀਂ ਤਿਆਗਿਆ, ਕਿਰਤ ਨਹੀਂ ਤਿਆਗੀ। ਜੇ ਕਿਰਤ ਤਿਆਗਤੀ ਆਪ ਤੇ ਦੂਜੇ ਨੂੰ ਕੀ ਉਪਦੇਸ਼ ਦੇਣਗੇ? ਕਬੀਰ ਸਾਹਿਬ ਤਾਂ ਆਪ ਕਹਿੰਦੇ, ਅਵਰੇ ਕੋ ਉਪਦੇਸ਼ ਤੇ ਮੁਖ ਮੈਂ ਪਰੈ ਰੇਤ। ਦੂਜਿਆਂ ਨੂੰ ਉਪਦੇਸ਼ ਕਰਨਾ ਤੇ ਆਪ ਉਹ ਕੰਮ ਨਾ ਕਰਨਾ। ਕਹਿੰਦੇ ਆ ਬਈ ਰਾਸ ਬਿਰਾਨੀ ਰਾਖਤੇ ਖਾਇਆ ਘਰ ਕਾ ਖੇਤ। ਦੂਜਿਆਂ ਨੂੰ ਉਪਦੇਸ਼ ਦਿੰਦਾ ਹੈ ਤੇ ਆਪਣੀ ਖੇਤੀ ਲੁੱਟੀ ਪੁੱਟੀ ਜਾ ਰਹੀ ਹੈ। ਦੂਜਿਆਂ ਦੀਆਂ ਹੋਕਰਾਂ ਮਾਰਦਾ, ਆਪਦਾ ਉੱਜੜ ਗਿਆ, ਆਪ ਕੁਝ ਨਹੀਂ ਕਰਦਾ। ਕਬੀਰ ਸਾਹਿਬ ਮਹਾਰਾਜ ਲਈ ਇੱਥੇ ਮਹਾਰਾਜ ਕਹਿੰਦੇ ਬਈ ਉਹਨੇ ਪਕੜ ਜਕੜ ਉਹਦੀ ਤਿਆਗ ਕੇ ਪ੍ਰੀਤ ਚਰਨ ਕਬੀਰਾ, ਕਬੀਰ ਦੀ ਪ੍ਰੀਤ ਤਾਣੀ ਵਿੱਚ ਨਹੀਂ, ਔਰ ਉਹਦੇ ਬੁਣਦਿਆਂ ਹੋਇਆਂ ਦੋੜੇ ਵਿੱਚ ਨਹੀਂ, ਉਹ ਹੱਥਾਂ ਨਾਲ ਕਰਮ ਕਰਦਾ ਹੈ ਤੇ ਪ੍ਰੀਤ ਪ੍ਰੇਮ ਪ੍ਰਭੂ ਦੇ ਚਰਨਾਂ ਨਾਲ ਜੁੜਿਆ ਹੋਇਆ ਹੈ।
ਪ੍ਰਭੂ ਦੇ ਚਰਨਾਂ ਦੇ ਨਾਲ ਇੱਕ ਮੇਕਤਾ ਸੁਰਤ ਦੀ ਹੋਈ ਆ। ਕਹਿੰਦੇ ਨੀਚ ਕੁੱਲਾ ਜੋਲਾਹਰਾ, ਲੋਕ ਕਹਿੰਦੇ ਨੀਚ ਆ ਤੇ ਜੁਲਾਹਾ ਹੈ। ਨੀਚ ਕੁੱਲਾ ਜੋਲਾਹਰਾ ਜਿਹਨੂੰ ਲੋਕ ਕਹਿੰਦੇ ਆ, ਕਹਿੰਦੇ ਭਇਓ ਗੁਣੀ ਗਹੀਰਾ। ਜਦੋਂ ਪ੍ਰਭੂ ਦੇ ਚਰਨਾਂ ਨਾਲ ਕਬੀਰ ਦੀ ਸੁਰਤ ਜੁੜੀ ਤੇ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕਹਿੰਦੇ ਗੁਣਾਂ ਦਾ ਅਮੋਲਕ ਖਜ਼ਾਨਾ ਹੋ ਗਿਆ, ਅਮੋਲਕ। ਤੇ ਏਡੇ ਵੱਡੇ ਭਗਤ ਖਜ਼ਾਨੇ ਹੋਏ, ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਆਪਣੀ ਬਰਾਬਰ ਬਿਠਾ ਦਿੱਤੇ। ਬਰਾਬਰ, ਜਿਨ੍ਹਾਂ ਨੂੰ ਕੋਈ ਮੰਦਰ ਵਿੱਚ ਚੜ੍ਹਨ ਨਹੀਂ ਸੀ ਨਾ ਦਿੰਦਾ, ਉਹਨਾਂ ਨੂੰ ਹਰਮੰਦਰ ਦੇ ਵਿੱਚ ਬਿਠਾ ਦਿੱਤਾ, ਉਹਨਾਂ ਦੇ ਬੋਲਾਂ ਨੂੰ ਹਰਮੰਦਰ 'ਚ ਬਿਠਾ ਦਿੱਤਾ, ਆਪਣੀ ਸਮਤਾ ਦੇ ਕੇ, ਬਰਾਬਰਤਾ ਦੇ ਕੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਣਾਂ ਦਾ ਖਜ਼ਾਨਾ ਬਣਿਆ। ਰਵਿਦਾਸ ਢੁਵੰਤਾ ਢੋਰ ਨੀਤ। ਕਹਿੰਦੇ ਪਿਤਾ ਪੁਰਖੀ ਕਿੱਤਾ ਕੀ ਸੀ ਭਗਤ ਰਵਿਦਾਸ ਜੀ ਮਹਾਰਾਜ ਦਾ? ਕਿ ਮਰੇ ਹੋਏ ਪਸ਼ੂਆਂ ਦੀ ਖੱਲ ਉਧੇੜਨੀ, ਚਮੜਾ ਉਧੇੜਨਾ, ਸੁਕਾਉਣਾ, ਜੋੜੇ ਬਣਾਉਣੇ, ਦੂਜਿਆਂ ਨੂੰ ਪਹਿਨਾਉਣੇ, ਕੋਈ ਯਾਤਰੀ ਕੋਈ ਮਹਾਂਪੁਰਸ਼ ਆਇਆ ਉਹਨੂੰ ਫਰੀ ਵੀ ਪਹਿਨਾ ਦੇਣੇ, ਤੋਪਾ ਲਾ ਦੇਣਾ। ਕਹਿਣ ਲੱਗੇ ਉਹ ਢੋਂਦਾ ਹੈ, ਨਿੱਤ ਦਾ ਕੰਮ ਹੈ, ਹਰ ਰੋਜ਼ ਦਾ ਹੈ। ਤਿਨ ਤਿਆਗੀ ਮਾਇਆ ਮਮਤਾ ਪਕੜ ਮੋਹ। ਕਿਹੜੀ ਮਾਇਆ? ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਉ ਦੂਜਾ ਲਾਇਆ। ਜਿਹਦੇ ਨਾਲ ਰੱਬ ਭੁੱਲ ਜਾਂਦਾ ਹੈ ਉਹ ਸੰਗੀ ਤਿਆਗੇ, ਉਹਨਾਂ ਦਾ ਸੰਗ ਤਿਆਗਿਆ, ਜਿਨ੍ਹਾਂ ਦੇ ਲਾਡ ਪਿਆਰ ਵਿੱਚ ਗੱਲਾਂ ਬਾਤਾਂ ਕਰਦਿਆਂ, ਦੇਖਾ ਦਾਖੀ ਕਰਦਿਆਂ ਨਿਤਨੇਮ ਨਿਕਲ ਗਿਆ, ਸਿਮਰਨ ਦਾ ਸਮਾਂ ਨਿਕਲ ਗਿਆ, ਗੁਰਦੁਆਰੇ ਮੰਦਰ ਮਸਜਿਦ ਮੰਦਰ ਜਾਣ ਦਾ ਸਮਾਂ ਨਿਕਲ ਗਿਆ। ਕਹਿੰਦੇ ਉਹ ਤਿਆਗ ਦਿੱਤੇ, ਉਹ ਬਿਰਤੀ ਨੂੰ ਤਿਆਗ ਦਿੱਤਾ। ਹੋਰ ਕਰੰਸੀ ਨੂੰ ਮਾਇਆ ਨਹੀਂ ਕਿਹਾ। ਕਰੰਸੀ ਵੀ ਉਦੋਂ ਮਾਇਆ ਬਣਦੀ ਏ ਜਦੋਂ ਇਹਦੇ ਵਿੱਚ ਬੰਦਾ ਉਲਝ ਕੇ ਰਹਿ ਜੇ। ਕੀ ਸਤਿਗੁਰਾਂ ਕੋਲ ਮਾਇਆ ਨਹੀਂ ਸੀ? ਜੇ ਨਹੀਂ ਸੀ ਤੇ ਲੰਗਰ ਕਿੱਥੋਂ ਚੱਲਦੇ ਸੀ? ਔਰ ਉਹ ਕੋਲ ਸੀ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਿਤਾ ਦੇ ਕੋਲ ਸੀ। ਗੁਰੂ ਨਾਨਕ ਦੇਵ ਮਹਾਰਾਜ ਕੀ ਕੰਗਾਲ ਸਨ? ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਂ ਤੇ 757 ਮਰੱਬੇ ਜ਼ਮੀਨ ਲੱਗੀ ਹੋਈ ਏ, ਜਿਹੜੀ ਰਾਏ ਬੁਲਾਰ ਨੇ ਲਾਈ ਸੀ। ਰਾਏ ਬੁਲਾਰ ਨੇ ਉਹ ਅੱਗੇ ਕਿੱਲੇ ਕਿੰਨੇ ਬਣਦੇ ਉਹਦੇ ਬਣਾ ਲੈਣੇ ਮੁਰੱਬਿਆਂ ਦੇ ਹਿਸਾਬ ਨਾਲ। ਉਹ ਸਾਰੀ ਦੀ ਸਾਰੀ ਗੁਰੂ ਨਾਨਕ ਸਾਹਿਬ ਦੇ ਨਾਂ ਸੀ। ਕੀ ਗੁਰੂ ਨਾਨਕ ਸਾਹਿਬ ਕੰਗਾਲ ਸੀ? ਪਕੜ ਤਿਆਗੀ ਸੀ, ਪਕੜ ਮਮਤਾ ਤਿਆਗੀ ਹੈ। ਜਿਹੜੀ ਮਾਇਆ ਮਮਤਾ ਮੋਹਨੀ ਜਿਨ ਵਿਣ ਦੰਤਾਂ ਜਗ ਖਾਇਆ, ਉਹਦਾ ਤਿਆਗ ਕਰਨਾ ਹੈ। ਪਰਿਵਾਰ ਦੇ ਵਿੱਚੋਂ ਮਮਤਾ ਦਾ ਤਿਆਗ ਕਰਨਾ ਹੈ, ਪਰਿਵਾਰ ਦਾ ਨਹੀਂ।
ਕਾਰੋਬਾਰ ਵਿੱਚੋਂ ਮਮਤਾ ਦਾ ਤਿਆਗ ਕਰਨਾ ਹੈ, ਕਾਰੋਬਾਰ ਦਾ ਨਹੀਂ। ਸੰਸਾਰ ਵਿੱਚੋਂ ਮਮਤਾ ਦਾ ਤਿਆਗ ਕਰਨਾ ਹੈ, ਸੰਸਾਰ ਦਾ ਨਹੀਂ। ਐਡਾ ਪਰਦਾ ਪਿਆ, ਘਰਾਂ ਨੂੰ ਛੱਡ ਦਿੱਤਾ, ਪਰਿਵਾਰਾਂ ਨੂੰ ਛੱਡ ਦਿੱਤਾ, ਕਾਰੋਬਾਰਾਂ ਨੂੰ ਛੱਡ ਦਿੱਤਾ ਕਿ ਇਹ ਤਾਂ ਜੀ ਮਾਇਆ। ਨਹੀਂ ਗੁਰਮੁਖੋ, ਮਮਤਾ ਨੂੰ ਉਹ ਚੀਜ਼, ਉਹ ਸਮਾਂ ਉਦੋਂ ਮਾਇਆ ਵਿਆਪਦੀ ਏ ਜਦੋਂ ਉਹਦੇ ਵਿੱਚ ਰੱਬ ਭੁੱਲ ਜਾਏ। ਪੋਤੇ ਨਾਲ ਖੇਡੋ, ਪੁੱਤਰ ਨਾਲ ਖੇਡੋ ਔਰ ਘਰ ਦੇ ਕਾਰੋਬਾਰ ਵਿੱਚ ਬੈਠੇ ਹੋ ਤੇ ਨਿਤਨੇਮ ਰਹਿ ਗਿਆ, ਸਮਝਣਾ ਇਹ ਮਾਇਆ ਸੀ, ਇਹਨੇ ਆਪਣੇ ਜੁਮਲ ਵਿੱਚ ਪਾ ਲਿਆ, ਉਦੋਂ ਮਾਇਆ ਹੈ, ਨਹੀਂ ਤੇ ਨਹੀਂ। ਜੇ ਉਹਦੇ ਨਾਲ ਰੱਬ ਚੇਤੇ ਆਇਆ ਨਾ, ਉਹ ਮਾਇਆ ਨਹੀਂ। ਉਹ ਮਾਇਆ ਹੈ, ਜਿਤ ਹਰ ਵਿਸਰੈ ਮੋਹ ਉਪਜੈ ਭਉ ਦੂਜਾ ਲਾਇਆ। ਦੂਜੇ ਪਾਸੇ ਉਹਨੇ ਭਉ ਲਾ ਦਿੱਤਾ। ਔਰ ਭਗਤ ਰਵਿਦਾਸ ਜੀ ਨੇ ਉਹ ਤਿਆਗ ਕੀਤਾ। ਮੈਂ ਸੰਖੇਪ ਕਰਾਂ, ਜ਼ਿਆਦਾ ਵਿਸਥਾਰ ਨਾ ਕਰਾਂ। ਭਾਈ ਗੁਰਦਾਸ ਸਾਹਿਬ ਕਹਿੰਦੇ, ਭਗਤ ਰਵਿਦਾਸ ਆਪ ਕਹਿੰਦੇ ਆ, ਮੈਨੂੰ ਦੁਨੀਆ ਵਾਲਿਆਂ ਨੇ ਨਾਮ ਦਿੱਤਾ ਹੈ ਚਮਾਰ, ਚੰਮ ਦੇ ਵਿੱਚ ਰਹਿਣ ਵਾਲਾ ਨਿਰੰਕਾਰ ਵਾਹਿਗੁਰੂ, ਤੂੰ ਕਿਰਪਾ ਕਰ, ਐਸੀ ਲਾਲ ਤੁਝ ਬਿਨ ਕੌਣ ਕਰੈ। ਗਰੀਬ ਨਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ, ਜਾ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਟਰੈ। ਭਗਤਾਂ ਦੀ ਬਾਣੀ ਪੜ੍ਹ ਕੇ ਦੇਖੋ, ਜੇ ਇੱਕ ਇੱਕ ਦਾ ਜ਼ਿਕਰ ਕਰਨ ਲੱਗੀਏ ਬੜਾ ਲੰਬਾ ਸਮਾਂ ਲੱਗ ਜਾਂਦਾ, ਮੈਂ ਸੰਖੇਪ ਕਰਾਂ। ਭਗਤ ਨਾਮਦੇਵ, ਉਹਨਾਂ ਨੇ ਜੀਵਨ ਕਮਾਇਆ ਤੇ ਭਗਤ ਨਾਮਦੇਵ ਜੀ ਨੂੰ ਧੱਕੇ ਮਾਰ ਕੇ ਮੰਦਰ ਵਿੱਚੋਂ ਬਾਹਰ ਕੱਢਿਆ ਗਿਆ। ਕਿਉਂ? ਨੀਵੀਂ ਜਾਤ ਵਾਲਾ, ਨੀਵੀਂ ਜਾਤ ਵਾਲਾ। ਤੇ ਰੱਬ ਜਾਤ ਨਹੀਂ ਵੇਖਦਾ, ਉਹ ਜੋਤ ਵੇਖਦਾ ਹੈ, ਜਾਤ ਨਹੀਂ ਵੇਖਦਾ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਵੀ ਇਹ ਗੱਲ ਕਹਿੰਦੇ ਨੇ, ਜਾਣੋ ਜੋਤ ਨਾ ਪੁੱਛੋ ਜਾਤੀ, ਆਗੈ ਜਾਤ ਨਾ ਹੇ। ਗੁਸਤਾਖੀ ਮਾਫ, ਅੱਜ ਅੰਮ੍ਰਿਤ ਛਕਿਆ, ਬਾਣੀ ਪੜ੍ਹਦੇ ਔਰ ਗੁਰੂ ਵੱਲ ਨੂੰ ਚੱਲਦੇ, ਫੇਰ ਵੀ ਪੁੱਛਦੇ ਫਲਾਨੇ ਦੀ ਜਾਤ ਕੀ ਆ, ਕਿਹੜੀ ਜਾਤ ਦਾ ਹੈ, ਕਿਹੜੀ ਜਾਤ ਨਾਲ ਸੰਬੰਧ ਹੈ। ਹੱਦ ਹੋ ਗਈ, ਤੂੰ ਅਜੇ ਇੱਥੇ ਹੀ ਅੜਿਆ ਬੈਠਾ ਹੈ, ਤੂੰ ਗੁਰੂ ਕਾ ਸਿੱਖ ਨਹੀਂ ਹੋ ਸਕਦਾ। ਜੋਤ ਨਹੀਂ ਪੁੱਛੀ। ਅੰਮ੍ਰਿਤ ਛਕਦਿਆਂ ਹੋਇਆਂ ਪੰਜ ਪਿਆਰੇ ਸਾਹਿਬਾਨ ਕੀ ਕਹਿੰਦੇ ਆ? ਸਤਿਗੁਰ ਕੇ ਜਨਮੈ ਗਵਨ ਮਿਟਾਇਆ। ਅੱਜ ਤੋਂ ਤੁਹਾਡੇ ਸਾਰਿਆਂ ਦੀ ਮਾਂ ਮਾਤਾ ਸਾਹਿਬ ਕੌਰ ਏ ਨਾ, ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਏ, ਵਾਸੀ ਆਨੰਦਪੁਰ ਸਾਹਿਬ ਦੇ ਹੋ, ਨਾਨਕੇ ਗੁਰੂ ਕੇ ਲਾਹੌਰ ਨੇ। ਤੇ ਅਸੀਂ ਫਿਰ ਕੀ ਹੋਏ? ਫਿਰ ਪੁੱਛਦੇ ਜਾਤਾਂ ਫਿਰਦੇ ਆਂ ਤੇ ਔਰ ਕਿਹੜੇ ਪਾਸੇ ਨੂੰ ਤੁਰ ਪਏ ਆਂ? ਮੰਨੂ ਪਤਾ ਨਹੀਂ ਕਦੋਂ ਹੋਇਆ, ਮਰਿਆ ਖਪਿਆ, ਕਿੱਧਰ ਨੂੰ ਗਿਆ, ਤੇ ਅਸੀਂ ਆਪਣੇ ਅੰਦਰ ਮੰਨੂ ਪਾਲੀ ਬੈਠੇ ਆਂ।
ਅਸੀਂ ਮੰਨੂ ਦਾ ਸਿਧਾਂਤ ਅੱਜ ਅੰਦਰ ਸੰਭਾਲੀ ਬੈਠੇ ਹਾਂ। ਪਾਇਆ ਗਾਤਰਾ ਹੁੰਦਾ, ਛਕਿਆ ਅੰਮ੍ਰਿਤ ਹੁੰਦਾ, ਕਰਦੇ ਗੁਰਦੁਆਰੇ ਸੇਵਾ ਹੁੰਨੇ ਆ ਔਰ ਸੰਗਤ ਦੀ ਗੱਲ ਕਰਦੇ ਹੁੰਦੇ ਤੇ ਪੁੱਛਦੇ ਜਾਤ, ਤੇ ਮਨ ਵਿੱਚ ਇਹ ਸੱਪ ਵੜਿਆ ਹੋਇਆ ਹੈ। ਕਹਿੰਦੇ ਨਹੀਂ ਸੱਜਣਾ, ਉਹਨਾਂ ਨੇ ਬਾਹਰ ਕੱਢਿਆ ਤੇ ਮੇਰੇ ਪ੍ਰਭੂ ਨੇ ਕਿਰਪਾ ਕੀਤੀ, ਫੇਰ ਦੀਆ ਦੇਹੁਰਾ ਨਾਮੇ ਕੋ ਪੰਡੀਅਨ ਕੋ ਪਿਛਵਾਰਲਾ, ਔਰ ਗੁਰੂ ਨੇ ਜੋਤ ਵੇਖੀ, ਪੱਥਰ ਦਾ ਮੰਦਰ ਘੁਮਾ ਦਿੱਤਾ। ਜੇ ਕਿਸੇ ਨੂੰ ਇਹ ਸ਼ੰਕਾ ਹੋਵੇ ਨਾ, ਜਿਹੜੀ ਸੰਗਤ ਹਜੂਰ ਸਾਹਿਬ ਜਾਂਦੇ ਹੋ, ਉੱਥੋਂ ਹੋਂਡਾ ਨਾਮ ਨਗਰ ਦਾ ਹੈ ਤੇ ਭਗਤ ਨਾਮਦੇਵ ਦੇ ਦੇਹੁਰੇ ਜਾਇਆ ਕਰੋ, ਜਾ ਕੇ ਵੇਖ ਕੇ ਆਇਓ। ਕੁੱਲ ਦੁਨੀਆ ਵਿੱਚ ਇੱਕੋ ਦੇਹੁਰਾ ਹੈ ਜਿਹਦਾ ਮੁੱਖ ਦੂਜੇ ਪਾਸੇ ਆ ਜਿੱਧਰ ਨਾਮਦੇਵ ਬੈਠੇ ਸੀ, ਤੇ ਉਹਦਾ ਚਰਨ ਕੁੰਟ ਦੂਜੇ ਪਾਸੇ ਜਿੱਧਰ ਪਹਿਲਾਂ ਸੀ। ਉਹ ਉਹਨਾਂ ਮੂਰਤੀਆਂ ਦੇ ਔਰ ਮੂੰਹ, ਜਿਵੇਂ ਹੁਣ ਦਰਵਾਜ਼ਾ ਇੱਧਰ ਹੈ ਨਾ, ਇੱਧਰ ਨੂੰ ਹੈ ਜਿੱਧਰ ਨੂੰ ਪਹਿਲਾਂ ਮੂੰਹ ਹੁੰਦਾ ਸੀ। ਮੂਰਤੀਆਂ ਦੇ ਮੂੰਹ ਉਧਰ ਹੀ ਉਹਨਾਂ ਰੱਖੇ, ਉਹ ਫਿਰ ਕੇ ਮੂੰਹ ਉਧਰ ਹੋ ਗਿਆ। ਤੇ ਉਹ ਉੱਥੋਂ ਦੇ ਪੰਡੇ ਲੋਕ ਦੱਸਦੇ ਨੇ ਕਿ ਸੰਤ ਨਾਮਦੇਵ ਵੱਲੇ ਫਿਰਿਆ, ਉਹਦੀ ਕਰਨੀ ਨਾਲ ਫਿਰਿਆ। ਤੇ ਸਾਡਾ ਸਿੱਖ ਜਗਤ ਕਹਿੰਦਾ ਨਹੀਂ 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 ਜੀ, ਮਨ ਫੇਰ ਤੇ। ਅੱਜ ਵੀ ਉੱਥੇ ਉਹ ਮੌਜੂਦ ਏ। ਪਰਮਾਤਮਾ ਜਿਹੜਾ ਹੈ ਨਾ, ਆਪਣੇ ਭਗਤ ਲਈ ਤੇ ਆਪਣੇ ਪਿਆਰਿਆਂ ਲਈ ਅਣਹੋਈ ਕਰਦਾ ਹੈ। ਜੇ ਉਹ ਥੰਮ ਪਾੜ ਕੇ 5 ਸਾਲ ਦੇ ਬੱਚੇ ਲਈ, ਭਗਤ ਪ੍ਰਹਿਲਾਦ ਲਈ ਥੰਮ ਦੇ ਵਿੱਚੋਂ ਕਦੇ ਬੰਦਾ ਨਿਕਲਿਆ ਸੁਣਿਆ ਜੇ? ਪਰ ਗੁਰੂ ਨੇ, ਅਕਾਲ ਨੇ ਆਪਣੇ ਭਗਤ ਲਈ ਉਹ ਕੁਝ ਕਰਤਾ, ਥੰਮ ਦੇ ਵਿੱਚੋਂ ਬਾਹਰ ਨਿਕਲਿਆ। ਤੇ ਫਿਰ ਮਹਾਰਾਜ ਨੇ ਵੀ, ਬਾਣੀ ਨੇ ਵੀ ਮੰਨਿਆ ਵੀ ਹਰਨਾਕਸ ਨੂੰ ਖਤਮ ਕੀਤਾ। ਤੇ ਜੇ ਥੰਮ ਪਾੜ ਸਕਦਾ ਤੇ ਗੁਰੂ ਉਹ ਵੀ ਫੇਰ ਸਕਦਾ, ਇੰਨਾ ਭਰੋਸਾ ਹੋਵੇ। ਕਹਿੰਦੇ ਹੀਨ ਜਾਤ ਉੱਚ ਪਦ ਪਾਏ, ਭਾਵੇਂ ਦੁਨੀਆ ਨੇ ਇਹਨਾਂ ਨੂੰ ਨੀਵੀਂ ਜਾਤ ਕਿਹਾ, ਪਰ ਮੁਰਾਤਬੇ ਉੱਚੇ ਪਾਏ। ਉਹ ਵੱਡੇ ਵੱਡੇ ਜਿਹੜੇ ਸਨ ਨਾ ਜਾਤੀ ਅਭਿਮਾਨ ਵਾਲੇ, ਉਹ ਚਰਨੀ ਲਾਏ, ਅੱਗੇ ਝੁਕਾਏ, ਝੁਕੇ ਆ ਕੇ ਸਭ ਕਾਹੀ ਮਹਿ, ਕਹਿੰਦੇ ਸਾਰਿਆਂ ਦੇ ਵਿੱਚ ਉਹ ਉੱਚੇ ਮਰਾਤਬੇ ਵਾਲੇ ਹੋਏ। ਔਰ ਇਹ ਪਾਵਨ ਇਤਿਹਾਸ, ਪਾਵਨ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਸੰਖੇਪ ਰੂਪ ਅੰਦਰ ਵਿਚਾਰ ਕਰਦਿਆਂ, ਕਿਉਂਕਿ ਗੁਰੂ ਕੀ ਗੱਲ ਬਹੁਤ ਵੱਡੀ ਏ, ਬਹੁਤ ਵੱਡੀ ਏ, ਕਈ ਜਨਮ ਵੀ ਵਿਚਾਰ ਕੀਤੀ ਜਾਈਏ ਤਾਂ ਵੀ ਮੁੱਕਣ ਵਾਲੀ ਨਹੀਂ। ਅਸੀਂ ਕੁਝ ਨਾ ਕੁਝ ਆਪਣੇ ਆਪ ਨੂੰ ਨਿਮਰਤਾ ਵਿੱਚ ਲਿਆ ਕੇ, ਉਹ ਗੁਣ ਧਾਰਨ ਕਰਕੇ, ਜੇ ਦਾਤਾ ਤੂੰ ਇਹ ਸਭ ਕੁਝ ਕਰ ਸਕਦਾ ਹੈ ਤੇ ਅਜੇ ਮੇਰੇ 'ਚ ਘਾਟ ਹੁੰਦੀ ਏ। ਤੇ ਭਗਤ ਨਾਮਦੇਵ ਜੀ ਔਰ ਜਿਹੜੇ ਸਨ ਉਹਦੇ ਗੁਣ ਗਾਉਂਦੇ ਸਨ, ਤੇ ਉਹਨੇ ਫਿਰ ਘੁਮਾ ਕੇ ਦੇਹੁਰਾ ਉਧਰ ਕਰਤਾ, ਦੂਜੇ ਪਿੱਛੇ ਹੀ ਬੈਠੇ ਰਹਿ ਗਏ, ਉਹਨਾਂ ਵੱਲ ਪਿਛਵਾਰਲਾ ਪਾਸਾ। ਗੁਰੂ ਦਾਤਾ ਸਾਡੇ ਤੇ ਬਖਸ਼ਿਸ਼ ਕਰੇ।
ਜਦੋਂ ਜਿਵੇਂ ਜਿਵੇਂ ਸਾਡੇ ਵਿੱਚ ਪੂਰਾਪਨ ਆਉਂਦਾ ਗਿਆ ਨਾ, ਅਧੂਰਾਪਨ ਮੁੱਕਦਾ ਗਿਆ, ਗੁਰੂ ਦਾਤਾਂ ਸਾਡੇ ਵਿੱਚੋਂ ਹੀ ਪ੍ਰਗਟ ਹੁੰਦੀਆਂ ਆਉਣੀਆਂ, ਘਰ ਚੋਂ ਹੀ ਹੁੰਦੀਆਂ ਆਉਣੀਆਂ, ਘਰ ਦੇ ਵਿੱਚੋਂ ਹੀ ਮਿਲਦੀਆਂ ਜਾਣੀਆਂ। ਦਾਤਾ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਤੇ ਸੁਮੱਤ ਬਖਸ਼ਣ। ਅਨੇਕ ਪ੍ਰਕਾਰ ਦੀਆਂ ਤਰੁੱਟੀਆਂ ਗਲਤੀਆਂ ਰਹਿ ਜਾਂਦੀਆਂ। ਆਪ ਗੁਰੂ ਕੀ ਸੰਗਤ ਸਤਿਗੁਰੂ ਬਖਸ਼ਣ ਯੋਗ ਅੱਗੇ ਤੋਂ ਸ੍ਰੇਸ਼ਟ ਮਤੀ ਬਖਸ਼ਿਆ ਜੇ, ਜੋ ਮੇਰੇ ਦਾਤੇ ਦੇ ਦਰ ਦੀ ਵਿਚਾਰ ਆ, ਪੜ੍ਹ ਪੜ੍ਹਾ ਕੇ ਔਰ ਗੁਰੂ ਕੀ ਸੰਗਤ ਦੇ ਸਨਮੁਖ ਰੱਖੀਏ। ਪੜ੍ਹ ਸੁਣ ਕੇ ਅਸੀਂ ਉਸ ਮਾਰਗ ਦੇ ਮੁਤਲਾਸ਼ੀ ਬਣੀਏ, ਸਾਡਾ ਆਇਆ ਸਫਲਾ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।